ਕਿਸਾਨ ਵੀਰੋ, ਜੇਕਰ ਤੁਸੀਂ ਵੀ ਦੀਵਾਲੀ ਦੇ ਮੌਕੇ ਤੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਜ਼ਿਮੀਂਦਾਰਾ ਟਰੈਕਟਰ ਸ਼ੋਰੂਮ ਤੁਹਾਡੇ ਲਈ ਲੈ ਕੇ ਆ ਗਿਆ ਹੈਗਾ ਢੇਰ ਸਾਰੇ ਇਨਾਮ, ਜਿੱਥੇ ਕਾਫੀ ਲੱਕੀ ਡਰਾ ਕੱਢੇ ਜਾਣਗੇ। ਉਸ ਲੱਕੀ ਡਰਾ ਦੇ ਤੁਸੀਂ ਵੀ ਹੱਕਦਾਰ ਹੋ ਸਕਦੇ ਹੋ। ਅੱਜ ਹੀ ਪਹੁੰਚੋ ਜ਼ਿਮੀਂਦਾਰਾ ਟਰੈਕਟਰ ਸ਼ੋਰੂਮ ਤੇ ਤੇ ਪਾਓ ਢੇਰ ਸਾਰੇ ਇਨਾਮ, ਜਿਨ੍ਹਾਂ ਵਿੱਚ ਕਾਰ, ਬੁਲਟ ਮੋਟਰਸਾਈਕਲ, ਹੋਰ ਪਤਾ ਨਹੀਂ ਕਿੰਨੇ ਕੁ ਇਨਾਮ ਤੁਹਾਨੂੰ ਮਿਲਣਗੇ। ਪਤਾ ਨੋਟ ਕਰ ਲਓ, ਚੁਰੰਜਾ ਹਾਈਵੇ ਰੋਡ, ਨੇੜੇ ਚਹਿਲ ਪੁਲ, ਫਰੀਦਕੋਟ, ਜ਼ਿਮੀਂਦਾਰਾ ਟਰੈਕਟਰ ਸ਼ੋਰੂਮ ਤੇ ਅੱਜ ਹੀ ਪਹੁੰਚ ਜਾਓ ਤੇ ਪਾਓ ਢੇਰ ਸਾਰੇ ਇਨਾਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ। ਮੈਂ ਜਗਸੀਰ ਸਿੰਘ, ਜ਼ਮੀਂਦਾਰਾ ਟਰੈਕਟਰ ਫਰੀਦਕੋਟ ਤੋਂ, ਸੋਨਾਲੀਕਾ ਏਜੰਸੀ, ਨੇੜੇ ਚਹਿਲ ਫਲਾਈਓਵਰ, ਹਾਈਵੇ ਐਨ ਐਚ ਤਰਵੰਜਾ। ਅਹ ਕਿਸਾਨ ਭਰਾਵੋ, ਅੱਜ ਮੈਂ ਤੁਹਾਡੇ ਸਭ ਤੋਂ ਪਹਿਲਾਂ ਤਾਂ ਦੀਵਾਲੀ ਸ਼ੁਭ ਮੌਕੇ ਤੇ ਤੁਹਾਨੂੰ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਵੀ ਦੀਵਾਲੀ ਤੁਹਾਡੇ ਲਈ ਖੁਸ਼ੀਆਂ ਤੇ ਖੇੜੇ ਤੇ ਰੋਸ਼ਨੀ ਲੈ ਕੇ ਆਵੇ। ਸੋ ਇਸੇ ਦੌਰਾਨ ਦੀਵਾਲੀ ਨੂੰ ਮੁੱਖ ਰੱਖਦਿਆਂ ਸਾਡੀ ਸੋਨਾਲੀਕਾ ਸੱਠ ਜੋ ਟਰੈਕਟਰ ਆ ਫੋਰ ਵੀਲ ਡਰਾਈਵ ਦੇ ਵਿੱਚ, ਇਹਨਾਂ ਤੇ ਕੰਪਨੀ ਵੱਲੋਂ ਬਹੁਤ ਵੱਡੇ ਰੇਟਾਂ ਦੇ ਵਿੱਚ ਡਿਸਕਾਊਂਟ ਕੀਤੇ ਗਏ ਆ। ਇਹ ਟਰੈਕਟਰ ਅੱਜ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵਿਕ ਰਿਹਾ। ਸੋ ਇਹ ਦੀਵਾਲੀ ਤੇ ਸ਼ੁਭ ਮੌਕੇ ਤੇ ਮੈਂ ਅਪੀਲ ਕਰਦਾ ਵੀ ਇਹ ਟਰੈਕਟਰ ਆਪਣੇ ਪਰਿਵਾਰ ਦਾ ਹਿੱਸਾ ਬਣਾਓ। ਇਹ ਜੋ ਟਰੈਕਟਰ ਬਾਰੇ ਮੈਂ ਤੁਹਾਨੂੰ ਜਾ- ਦੱਸਣਾ ਚਾਹੁੰਦਾ ਵੀ ਸਾਡਾ ਇਹ ਟਰੈਕਟਰ ਦੋ ਮਤਲਬ ਸ਼ੋਆਂ ਦੇ ਵਿੱਚ ਆਉਂਦਾ, D I ਸੱਠ R X ਤੇ D I ਸੱਠ ਜੋ ਪੁਰਾਣੀ ਸ਼ੋਅ ਆਪਣੀ, ਉਹਦੇ ਚ ਬਾਰਾਂ ਬਾਰਾਂ ਇਹਦੇ ਸਪੀਡਾਂ ਹੈ, ਬਾਰਾਂ ਅੱਗੇ ਨੂੰ, ਬਾਰਾਂ ਪਿੱਛੇ ਨੂੰ। ਇਸ ਤੋਂ ਇਲਾਵਾ ਸਭ ਤੋਂ ਵੱਡਾ ਸਾਡਾ ਇੰਜਨ ਦਿੱਤਾ ਕੰਪਨੀ ਨੇ। ਉਸ ਤੋਂ ਇਲਾਵਾ ਦੋ ਸੌ ਪਚੱਤਰ N M ਦੀ ਹਾਈ ਟਾਰਕ ਜੀ ਕੰਪਨੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਆ। ਇਹ ਟਰੈਕਟਰ ਸਾਡੇ ਕੋਲੇ, ਮਤਲਬ ਤੁਸੀਂ ਆਓ, ਬੁੱਕ ਕਰਵਾਓ ਤੇ ਤੁਹਾਨੂੰ ਜੋ ਸਮਾਂ ਤੁਹਾਨੂੰ ਦਿੱਤਾ ਜਾਵੇਗਾ, ਉਹਦੇ ਦੌਰਾਨ ਤੁਹਾਨੂੰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਇੱਕ ਤਿਉਹਾਰਾਂ ਨੂੰ ਮੁੱਖ ਰੱਖਦੇ ਆ ਕੰਪਨੀ ਨੇ ਇੱਕ ਹੋਰ ਬਹੁਤ ਵੱਡਾ ਮੰਨ ਲਓ ਜੋ ਕੂਪਨ ਡਰਾ ਸਿਸਟਮ ਕੱਢਿਆ, ਕੂਪਨ ਪ੍ਰੋਵਾਈਡ ਹੋ ਰਹੇ ਆ। ਜੋ ਟਰੈਕਟਰ ਮਤਲਬ ਅਕਤੂਬਰ ਦੇ ਲਾਸਟ ਤੱਕ ਖਰੀਦੇ ਜਾਣਗੇ, ਉਹਦੇ ਵਿੱਚ ਪੰਦਰਾਂ ਹਜ਼ਾਰ ਪੰਜ ਸੌ ਇਕਵੰਜਾ ਇਨਾਮ ਡਰਾ ਦੇ ਵਿੱਚ ਕੱਢੇ ਜਾਣਗੇ, ਜਿਸ ਦੇ ਵਿੱਚ ਸੋਲਾਂ ਤਾਂ ਟਰੈਕਟਰ ਆ, ਸਤਾਰਾਂ ਟਾਟਾ ਪੰਚ ਕਾਰਾਂ, ਇੱਕ ਸੌ ਗਿਆਰਾਂ ਇਹਦੇ ਵਿੱਚ ਬੁਲਟ ਮੋਟਰਸਾਈਕਲ ਆ, ਇੱਕ ਸੌ ਪਚੱਤਰ ਹੋਂਡਾ ਦੇ ਮੋਟਰਸਾਈਕਲ ਦਿੱਤੇ ਜਾਣੇ ਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਨਾਮ ਆ, ਉਹ ਵੀ ਤੁਸੀਂ ਜਿੱਤਣ ਲਈ ਤੁਹਾਡੇ ਕੋਲ ਸੁਨਹਿਰੀ ਮੌਕਾ ਹੈ। ਮੈਂ ਤੁਹਾਨੂੰ ਦੁਬਾਰਾ ਫਿਰ ਤੋਂ ਆਪਣੀ ਦੀਵਾਲੀ ਦੇ ਸ਼ੁਭ ਮੌਕੇ ਤੇ ਇੱਥੇ ਆਪਣੀ ਡੀਲਰਸ਼ਿਪ ਤੇ ਜੀ ਆਇਆਂ ਆਖਾਂ ਆਖਦਾ ਹੋਇਆ ਤੇ ਦੀਵਾਲੀ ਦੇ ਤਿਉਹਾਰ ਤੇ ਸਭ ਨੂੰ ਸ਼ੁਭ ਕਾਮਨਾਵਾਂ ਭੇਟ ਕਰਦਾ।